ਤੁਸੀਂ ਦੇਖ ਰਹੇ ਹੋ SMZ News, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਭਖਦੀ ਸਿਆਸਤ ਦੇ ਵਿੱਚ। ਇਸ ਵੇਲੇ ਦਾ ਅੱਜ ਦਾ ਵੱਡਾ ਮੁੱਦਾ ਆਮ ਆਦਮੀ ਪਾਰਟੀ ਦੇ ਵਿਧਾਇਕ ਨੂੰ ਲੈ ਕੇ ਸਾਹਮਣੇ ਆ ਰਿਹਾ। ਮੇਰੇ ਨਾਲ ਮੌਜੂਦ ਨੇ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ। ਵਰਿੰਦਰ ਜੀ, ਅੱਜ ਦਾ ਅਹਿਮ ਮੁੱਦਾ ਆਮ ਆਦਮੀ ਪਾਰਟੀ ਦੇ ਵਿਧਾਇਕ ਨੂੰ ਲੈ ਕੇ, ਉਹ ਕੀ ਮਾਮਲਾ ਪੂਰਾ?
ਦੇਖੋ ਆਪਣੇ ਭੁਪਿੰਦਰ ਜੀ, ਇਸ ਵੇਲੇ ਦੋ ਮੁੱਦੇ ਨੇ ਬਹੁਤ ਵੱਡੇ ਔਰ ਦੋਵੇਂ ਹੀ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਨੇ। ਇਸ ਵੇਲੇ ਦੀ ਜਿਹੜੀ ਸਭ ਤੋਂ ਵੱਡੀ ਖਬਰ ਇਸੇ ਵੇਲੇ ਸਾਹਮਣੇ ਆਈ ਹੈ, ਉਹ ਆਮ ਆਦਮੀ ਪਾਰਟੀ ਦੇ ਲਈ ਬੇਹੱਦ ਪਰੇਸ਼ਾਨੀ ਪੈਦਾ ਕਰਨ ਵਾਲੀ ਖਬਰ ਹੈ। ਕੈਬਨਿਟ ਮੰਤਰੀ ਅਮਨ ਅਰੋੜਾ ਨੂੰ 2 ਸਾਲ ਦੀ ਕੈਦ ਦੀ ਜਿਹੜੀ ਸਜ਼ਾ ਹੈ, ਉਹ ਅਦਾਲਤ ਵੱਲੋਂ ਸੁਣਵਾਈ ਗਈ ਹੈ। ਮਾਮਲਾ 2008 ਦਾ ਦੱਸਿਆ ਜਾ ਰਿਹਾ ਹੈ ਕਿ ਪਰਿਵਾਰਕ ਕਲੇਸ਼ ਦੇ ਵਿੱਚ 2008 ਦੇ ਵਿੱਚ ਇੱਕ ਮਾਮਲਾ ਦਰਜ ਹੋਇਆ ਸੀ। ਉਹਦੇ ਵਿੱਚ 452 ਔਰ 323 ਵਰਗੀਆਂ ਧਾਰਾਵਾਂ ਜਿਹੜੀਆਂ ਜੋੜੀਆਂ ਗਈਆਂ ਸੀ। ਉਸ ਦੇ ਨੂੰ ਲੈ ਕੇ ਸੁਨਾਮ ਦੀ ਅਦਾਲਤ ਨੇ ਅਮਨ ਅਰੋੜਾ ਦੇ ਨਾਲ ਨਾਲ ਕੁੱਲ 9 ਦੇ ਉੱਤੇ ਇਹ ਮਾਮਲਾ ਦਰਜ ਕੀਤਾ ਔਰ 2 ਸਾਲ ਦੀ ਸਜ਼ਾ ਸੁਣਾਈ ਹੈ। ਇਸ ਜਿਹੜੇ ਫੈਸਲੇ ਨੇ ਪੂਰੇ ਮਤਲਬ ਪਾਰਟੀ ਦੇ ਵਿੱਚ ਇੱਕ ਪਰੇਸ਼ਾਨੀ ਜਿਹੜੀ ਹੈ ਉਹ ਪੈਦਾ ਕਰਤੀ ਹੈ। ਦੇਖੋ, ਗੱਲ ਇਹ ਹੈ, ਕਾਨੂੰਨ ਇਹ ਕਹਿੰਦਾ 2 ਸਾਲ ਜਾਂ 2 ਸਾਲ ਤੋਂ ਵੱਧ ਜਿਹੜੀ ਸਜ਼ਾ ਹੁੰਦੀ ਹੈ ਨਾ, ਉਹਦੇ 'ਚ ਜਿਹੜਾ ਐਮਐਲਏ, ਐਮਪੀ ਵਗੈਰਾ ਜਿਹੜੇ ਅਹੁਦੇਦਾਰ ਹੁੰਦੇ ਨੇ ਸਿਆਸੀ, ਉਹਨਾਂ ਦੀ ਜਿਹੜੀ ਹੈ ਉਹ ਡਿਸਕੁਆਲੀਫਾਈ ਹੋ ਜਾਂਦੇ ਨੇ। ਹੁਣ ਗੱਲ ਇਹ ਹੈ ਕਿ ਲੋਅਰ ਕੋਰਟ ਨੇ ਇਹ ਫੈਸਲਾ ਸੁਣਾਇਆ, ਠੀਕ ਹੈ, ਇਹਨਾਂ ਕੋਲ ਸਮਾਂ ਕੱਲ ਨੂੰ ਇਹ ਜਿਹੜਾ ਮਾਮਲਾ ਹੈਗਾ, ਆਉਣ ਵਾਲੇ ਦਿਨ, ਕੱਲ ਨੂੰ ਬੀਤੇ ਦਿਨ ਜਿਹੜਾ ਆਉਣਾ ਦਿਨ ਸੁਰਖੀਆਂ ਬਣਿਆ ਹੋਊਗਾ ਅਖਬਾਰਾਂ ਦੀਆਂ, ਹੈਡਲਾਈਨਸ ਬਣੀਆਂ ਹੋਣਗੀਆਂ। ਠੀਕ ਹੈ ਜੀ। ਹੁਣ ਇਹਦੇ ਵਿੱਚ ਕੱਲ ਨੂੰ ਪਾਰਟੀ ਕੀ ਫੈਸਲਾ ਲੈਂਦੀ ਹੈ, ਕਿਉਂਕਿ ਪਾਰਟੀਆਂ ਆਪਣੇ ਵਕੀਲਾਂ ਦੇ ਜੋ ਰਾਏ ਦੇ ਨਾਲ ਕੱਲ ਨੂੰ ਹਾਈ ਕੋਰਟ ਦੇ ਵਿੱਚ ਉਹ ਇਸ ਦੇ ਨੂੰ ਲੈ ਕੇ ਅਪੀਲ ਕਰਦੀ ਹੈ, ਕੀ ਫੈਸਲਾ ਹੁੰਦਾ ਹੈ, ਹੋ ਸਕਦਾ ਹੈ ਕਿ ਕੋਈ ਰੈਮੇਡੀ ਜਿਹੜੀ ਹਾਈ ਕੋਰਟ ਵੱਲੋਂ ਮਿਲ ਜਾਵੇ। ਪਰ ਜੋ ਫੈਸਲਾ ਹੁੰਦਾ 2 ਸਾਲ, ਜੋ ਸਜ਼ਾ ਹੁੰਦੀ 2 ਸਾਲ ਜਾਂ 2 ਸਾਲ ਤੋਂ ਵੱਧ, ਉਹਦੇ ਵਿੱਚ ਜਿਹੜਾ ਹੈ ਉਹ ਡਿਸਕੁਆਲੀਫਾਈ ਹੋ ਜਾਂਦਾ ਹੈ ਜਿਹੜਾ ਵੀ ਐਮਐਲਏ, ਐਮਪੀ ਜਾਂ ਮੰਤਰੀ ਹੁੰਦਾ, ਔਰ ਉਹਦੇ ਵਿੱਚ ਜਿਹੜਾ ਅਸਤੀਫਾ ਦੇਣਾ ਪੈਂਦਾ। ਕੁੱਲ ਮਿਲਾ ਕੇ ਇਹ ਜਿਹੜੀ ਖਬਰ ਹੈ ਬੇਹੱਦ ਵੱਡੀ ਖਬਰ ਦੱਸੀ ਜਾ ਰਹੀ ਹੈ ਇਸ ਵੇਲੇ ਦੀ। ਇਹਦੇ ਵਿੱਚ ਬੇਹੱਦ ਪਰੇਸ਼ਾਨੀ, ਜਿਸ ਢੰਗ ਨਾਲ ਮੈਂ ਕਿਹਾ ਕਿ ਆਮ ਆਦਮੀ ਪਾਰਟੀ ਨੂੰ ਪਰੇਸ਼ਾਨੀ ਹੋ ਸਕਦੀ ਹੈ।
ਜੀ, ਇਹਦੇ ਨਾਲ ਹੀ ਇੱਕ ਵਰਿੰਦਰ ਜੀ ਇੱਕ ਹੋਰ ਮਾਮਲਾ ਸਾਹਮਣੇ ਆਇਆ ਵਾ, ਉਹ ਵੀ ਆਮ ਆਦਮੀ ਪਾਰਟੀ ਦੇ ਨਾਲ ਜੁੜਿਆ ਹੈ। ਆਮ ਆਦਮੀ ਪਾਰਟੀ ਦੇ ਜਿਹੜੇ ਕਨਵੀਨਰ ਨੇ ਅਰਵਿੰਦ Kejriwal ਦੇ ਨਾਲ ਜੁੜਿਆ ਹੋਇਆ, ਉਹ ਕੀ ਮਾਮਲਾ ਹੈ? ਉਹਨਾਂ ਨੂੰ ਸੰਮਨ ਭੇਜਿਆ ਗਿਆ ਸੀ, ਉਹ ਉਸ ਮਾਮਲੇ ਨੂੰ ਲੈ ਕੇ ਕੋਈ ਗੱਲ ਸਾਹਮਣੇ ਆਈ ਹੈ, ਉਹ ਕੀ ਗੱਲ ਹੈ?
ਦੇਖੋ ਜੀ, ED ਵੱਲੋਂ, ਐਨਫੋਰਸਮੈਂਟ ਡਾਇਰੈਕਟੋਰੇਟ ਵੱਲੋਂ ਦਿੱਲੀ ਆਬਕਾਰੀ ਨੀਤੀ ਦੇ ਮਾਮਲੇ 'ਚ ਜਿਹੜੀ ਮਨੀ ਲਾਂਡਰਿੰਗ ਦਾ ਮਾਮਲਾ ਸੀਗਾ, ਉਸ ਦੇ ਤਹਿਤ ਪਹਿਲਾਂ ਵੀ ਜਿੱਦਾਂ ਸੰਮਨ ਘੱਲੇ ਗਏ ਸੀਗੇ, 2 ਨਵੰਬਰ ਨੂੰ ਵੀ ਪੇਸ਼ ਹੋਣ ਨੂੰ ਕਿਹਾ ਗਿਆ ਸੀਗਾ ਅਰਵਿੰਦ Kejriwal ਨੂੰ, ਪਰ ਅਰਵਿੰਦ Kejriwal ਜਿਹੜੇ 5 ਸੂਬਿਆਂ ਦੀਆਂ ਚੋਣਾਂ ਨੂੰ ਲੈ ਕੇ ਮੱਧ ਪ੍ਰਦੇਸ਼ ਵੀ ਗਏ ਹੋਏ ਸੀ ਤੇ ਹੋਰ ਸੂਬਿਆਂ 'ਚ ਵੀ ਗਏ ਸੀ ਤੇ ਉੱਥੇ ਪੇਸ਼ ਨਹੀਂ ਹੋਏ। ਫਿਰ ਇਸ ਦੇ ਦੌਰਾਨ ਇਹ ਕਿਆਸ ਲਾਏ ਜਾ ਰਹੇ ਸੀ ਕਿ ਹੋ ਸਕਦਾ ਹੈ ਕਿ ਐਨਫੋਰਸਮੈਂਟ ਡਾਇਰੈਕਟੋਰੇਟ ED ਅਰਵਿੰਦ Kejriwal ਨੂੰ ਗ੍ਰਿਫਤਾਰ ਕਰ ਲਵੇ। ਅੱਜ 21 ਤਰੀਕ ਹੈ, ਅੱਜ ਵੀ ਉਹਨਾਂ ਨੂੰ ਪੇਸ਼ ਹੋਣ ਵਾਸਤੇ ਸੱਦਿਆ ਗਿਆ ਸੀ, ਸੰਮਣ ਹੋਏ ਸੀਗੇ ਕਿ ਅੱਜ ਵੀ ਅਰਵਿੰਦ Kejriwal ਜਿਹੜੇ ਹੈਗੇ ਆ ਉਹ ਪੇਸ਼ ਹੋਣ। ਪਰ ਅਰਵਿੰਦ Kejriwal ਜਿਹੜੇ ਹੈਗੇ ਨੇ, ਉਹ ਦੱਸਿਆ ਜਾ ਰਿਹਾ ਹੈ ਕਿ ਹੁਸ਼ਿਆਰਪੁਰ ਕਿਤੇ ਇੱਕ ਮਤਲਬ ਕਿ ਅਣਪਛਾਤੀ ਥਾਂ ਦੇ ਉੱਤੇ ਉਹ ਮੈਡੀਟੇਸ਼ਨ 'ਚ ਗਏ ਨੇ। ਪਤਾ ਲੱਗਿਆ, ਜੋ ਸੂਤਰ ਦੱਸਦੇ ਨੇ, ਹੁਸ਼ਿਆਰਪੁਰ ਤੋਂ 12 ਕਿਲੋਮੀਟਰ ਦੂਰ ਇੱਕ ਪਿੰਡ ਹੈਗਾ, ਆਨੰਦਗੜ੍ਹ ਪਿੰਡ ਹੈ, ਉੱਥੇ ਵਿਪਾਸਨਾ ਮੈਡੀਟੇਸ਼ਨ ਸੈਂਟਰ ਦੇ ਵਿੱਚ 10 ਦਿਨਾਂ ਦੇ ਲਈ ਉਹ ਗਏ ਹੋਏ ਨੇ ਮੈਡੀਟੇਸ਼ਨ ਵਾਸਤੇ। ਸੋ ਇਸ ਵੇਲੇ ਦੇ ਜੋ ਚੀਜ਼ਾਂ ਨੇ, ਹਾਲਾਤ ਨੇ, ਇਸ ਢੰਗ ਦੇ ਨੇ, ਆਮ ਆਦਮੀ party ਦੇ ਬਿਲਕੁਲ ਚਿੰਤਾ ਦਾ ਵਿਸ਼ਾ ਬਣਿਆ ਹੋਇਆ। ਜਿਸ ਢੰਗ ਨਾਲ ਇੱਕ ਪਾਸੇ ਤੇ ਅਰਵਿੰਦ Kejriwal ਦੇ ਉੱਤੇ ED ਦਾ ਜਿਹੜਾ ਕਾਰਵਾਈ ਜਿਹੜੀ ਹੈਗੀ ਹੈ ਜਾਂ ਜੋ ਸੰਮਨ ਭੇਜੇ ਜਾ ਰਹੇ ਨੇ, ਠੀਕ ਹੈ ਜੀ, ਦੂਸਰੇ ਪਾਸੇ ਪੰਜਾਬ ਦੇ ਵਿੱਚ ਅਮਨ ਅਰੋੜਾ ਦੀ ਜਿਹੜੀ ਸਜ਼ਾ ਦਾ ਹੋਈ ਆ, 2 ਸਾਲ ਦੀ ਸਜ਼ਾ ਜਿਹੜੀ ਹੋਈ ਹੈ, ਉਸ ਨੇ ਵੀ ਆਮ ਆਦਮੀ party ਦੇ ਜਿਹੜੇ ਮੱਥੇ ਤੇ ਆ ਉਹ ਪਸੀਨੇ ਜਿਹੜੇ ਲਿਆ ਦਿੱਤੇ ਨੇ।
ਜੀ ਜੀ ਵਰਿੰਦਰ ਜੀ, ਧੰਨਵਾਦ ਤੁਹਾਡਾ ਗੱਲਬਾਤ ਕਰਨ ਦੇ ਲਈ। ਸੋ ਇਹ ਸਨ ਅੱਜ ਪੰਜਾਬ ਦੇ ਖਾਸ ਮੁੱਦੇ ਅੱਜ ਜੋ ਲੈ ਕੇ ਗੱਲਬਾਤ ਹੋਈ ਹੈ। ਪਹਿਲਾ ਕਿ ਜਿਹੜੇ ਕਿ ਆਮ ਆਦਮੀ party ਦੇ ਵਿਧਾਇਕ, ਬਹੁਤ ਵੱਡੀ ਖਬਰ ਆ, ਬਹੁਤ ਵੱਡੀ ਗੱਲ ਹੈ ਇਹ। ਜਿੱਥੇ ਇਹ ਸਜ਼ਾ ਅਮਨ ਅਰੋੜਾ ਦੇ ਲਈ ਚਿੰਤਾ ਦਾ ਵਿਸ਼ਾ ਹੈ, ਉੱਥੇ ਹੀ ਪੰਜਾਬ ਦੀ ਸਰਕਾਰ, ਭਗਵੰਤ ਮਾਨ ਦੀ ਸਰਕਾਰ, ਆਪ ਦੀ ਸਰਕਾਰ ਤੇ ਆਪ party ਲਈ ਬੜਾ ਵੱਡਾ ਚਿੰਤਾ ਦਾ ਵਿਸ਼ਾ ਹੈ। ਤੇ ਉੱਥੇ ਜੇਕਰ ਗੱਲ ਕਰੀਏ ਤਾਂ ਕਨਵੀਨਰ ਦੀ, ਤਾਂ ਕਨਵੀਨਰ ਅਰਵਿੰਦ Kejriwal ਜੀ ਨੂੰ ਵੀ ਪੇਸ਼ ਹੋਣ ਦੇ ਲਈ ਕਿਹਾ ਗਿਆ ਸੀ, ED ਦੇ ਸਾਹਮਣੇ ਪੇਸ਼ ਹੋਣਾ ਸੀ, ਪਰ ਉਹ ਪਹਿਲਾਂ ਵੀ ਪੇਸ਼ ਨਹੀਂ ਹੋਏ ਅਤੇ ਹੁਣ ਵੀ ਉਹ ਮੈਡੀਟੇਸ਼ਨ ਦੇ ਲਈ ਗਏ ਹੋਏ ਨੇ ਅਤੇ ਫਿਰ ਉਹ ਪੇਸ਼ ਨਹੀਂ ਹੋਏ ਹਨ ਅਤੇ ਇਹ ਵੀ ਆਮ ਆਦਮੀ party ਦੇ ਲਈ ਚਿੰਤਾ ਦਾ ਵਿਸ਼ਾ ਬਣੀ ਹੋਈ ਹੈ। ਕਿਤੇ ਨਾ ਕਿਤੇ ਇਹਨਾਂ ਕੰਮਾਂ ਦੇ ਕਰਕੇ party ਨੂੰ ਲੋਕ ਸਭਾ ਚੋਣਾਂ ਦੇ ਵਿੱਚ ਜਾਂ ਪੰਜਾਬ ਦੀ ਸਿਆਸਤ ਦੇ ਵਿੱਚ ਕਿਤੇ ਨਾ ਕਿਤੇ ਥੋੜੀ ਜਿਹੀ ਠੱਲ ਪੈਂਦੀ ਜਾਂ ਪਿੱਛੇ ਨੂੰ ਖਿੱਚ ਪੈਂਦੀ ਦੇਖੀ ਜਾ ਸਕਦੀ ਹੈ। ਸੋ ਇਹ ਸਨ ਅੱਜ ਦੇ ਤਾਜ਼ਾ ਮੁੱਦੇ ਜਿਨ੍ਹਾਂ ਤੇ ਗੱਲਬਾਤ ਕੀਤੀ ਆ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਨਵੇਂ ਮੁੱਦਿਆਂ ਦੇ ਨਾਲ, ਭਖਦੇ ਮੁੱਦਿਆਂ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ।